ਮੈਂ ਕਿੰਨਾ ਟਾਈਮ ਫੋਨ ਯੂਜ਼ ਕਰਨਾ ਹੈ, ਮੈਂ ਕਿੰਨਾ ਟਾਈਮ ਆਪਣੇ ਬੱਚਿਆਂ ਦੇ ਨਾਲ ਸਪੈਂਡ ਕਰਨਾ ਹੈ। ਮਦਰਸ ਐਂਡ ਫਾਦਰਸ, ਕਿਰਪਾ ਕਰਕੇ ਆਪਣੇ ਬੱਚਿਆਂ ਨਾਲ ਟਾਈਮ ਸਪੈਂਡ ਕਰਨਾ ਸ਼ੁਰੂ ਕਰ ਦਿਓ। ਪਹਿਲਾਂ ਹੀ ਨਿਆਣੇ ਜਿਹੜੇ ਆ, ਉਹ ਹੱਥਾਂ ਚੋਂ ਨਿਕਲ
ਮੇਰੇ ਵੱਲੋਂ ਸਾਰਿਆਂ ਨੂੰ ਜੈ ਮਸੀਹ ਕੀ। ਆਓ ਆਪਾਂ ਇਸ ਵੀਡੀਓ ਨੂੰ ਦੇਖੀਏ। ਪਾਸਟਰ ਦਿਓਲ ਜੀ ਦੀ ਇਸ ਵੀਡੀਓ ਦੇ ਨਾਲ ਪ੍ਰਭੂ ਤੁਹਾਨੂੰ ਬਰਕਤ ਅਸ਼ੀਸ਼ ਮਿਲੇ। ਬਹੁਤ ਵਧੀਆ ਇਹ ਗੱਲਾਂ ਦੱਸਦੇ ਆ ਕਲਾਮ ਵਿੱਚੋਂ, ਬਾਈਬਲ ਵਿੱਚੋਂ, ਜਿਹਨੂੰ ਆਪਾਂ ਸਿੱਖ ਕੇ ਆਪਣੇ ਜੀਵਨ ਵਿੱਚ ਲਾਗੂ ਕਰਕੇ ਤੇ ਆਪਾਂ ਆਪਣੀਆਂ ਗਲਤੀਆਂ ਨੂੰ ਪਹਿਚਾਨ ਸਕੀਏ ਕਿ ਕਿੱਥੇ ਸਾਡੀ ਗਲਤੀ ਹੈ। ਆਓ ਆਪਾਂ ਇਸ ਵੀਡੀਓ ਨੂੰ ਦੇਖੀਏ।
ਤੇ ਜਾ ਰਹੇ ਤੇ ਮੁੜ ਕੇ ਤੁਸੀਂ ਕਹਿਣਾ ਨਿਆਣੇ ਪੁੱਛਦੇ ਨਹੀਂ।
ਆਮੀਨ, ਹਾਲੇਲੂਇਆ।
ਅੱਜ ਪੇਰੈਂਟਸ ਦੀ ਇਹੀ ਸ਼ਿਕਾਇਤ ਆ ਜੀ, ਸਾਡੇ ਬੱਚੇ ਸਾਨੂੰ ਪੁੱਛਦੇ ਨਹੀਂ। ਜਦੋਂ ਤੁਹਾਨੂੰ ਪੁੱਛਦੇ ਸੀ, ਤੁਹਾਡਾ ਦੱਸਣ ਦਾ ਵੇਲ ਹੈ ਨਹੀਂ ਸੀ। ਬੱਚਾ ਕਾਪੀ ਲੈ ਕੇ ਆਉਂਦਾ ਆ ਮਮਾ ਦੇ ਕੋਲ, ਪਾਪਾ ਦੇ ਕੋਲ, ਮੈਨੂੰ ਦੱਸਿਓ ਇਹ ਕੀ ਲਿਖਿਆ ਆ? ਤੇ ਮੰਮਾ ਰੀਲ ਦੇਖਣ ਦੇ ਵਿੱਚ ਇੰਨਾ ਜ਼ਿਆਦਾ ਬਿਜ਼ੀ ਆ, ਪਾਪਾ ਹੋਰ ਚੀਜ਼ਾਂ ਦੇਖਣ ਵਿੱਚ ਇੰਨਾ ਜ਼ਿਆਦਾ ਬਿਜ਼ੀ ਆ, ਕੋਈ ਨਹੀਂ, ਤੇਰੀ ਮੈਡਮ ਆਪੇ ਦੱਸ ਦੂਗੀ ਤੈਨੂੰ, ਤੈਨੂੰ ਫੇਰ ਦੱਸਾਂਗੇ। ਇਗਨੋਰ ਕਰਦੇ ਆ। ਉਹ ਬੱਚਾ ਦੋ ਵਾਰੀ ਟਰਾਈ ਕਰਦਾ, ਚਾਰ ਵਾਰੀ ਟਰਾਈ ਕਰਦਾ, ਪੰਜਵੀਂ ਵਾਰੀ ਉਹ ਤੁਹਾਡੇ ਕੋਲ ਨਹੀਂ ਆਏਗਾ। ਅੱਜ ਤੁਹਾਡੇ ਬੱਚਿਆਂ ਦੀ ਅਟੈਚਮੈਂਟ ਤੁਹਾਡੇ ਨਾਲੋਂ ਜ਼ਿਆਦਾ ਬਾਹਰਲਿਆਂ ਨਾਲ ਆ। ਤੁਹਾਡੇ ਨਾਲੋਂ ਜ਼ਿਆਦਾ ਅਟੈਚਮੈਂਟ ਉਹਨਾਂ ਦੀ ਕੰਮ ਵਾਲਿਆਂ ਦੇ ਨਾਲ ਆ, ਤੁਹਾਡੇ ਨਾਲੋਂ ਜ਼ਿਆਦਾ ਅਟੈਚਮੈਂਟ ਉਹਨਾਂ ਦੀ ਉਹਨਾਂ ਦੇ ਟੀਚਰਸ ਦੇ ਨਾਲ ਆ, ਉਹਨਾਂ ਦੀ ਅਟੈਚਮੈਂਟ ਕਿਸੇ ਹੋਰ ਦੇ ਨਾਲ ਆ। ਕਿਉਂ? ਉਹਦੀ ਵਜ੍ਹਾ ਤੁਸੀਂ ਹੋ। ਉਹਨਾਂ ਦੇ ਦਿਲਾਂ ਵਿੱਚੋਂ ਤੁਹਾਡੇ ਪ੍ਰਤੀ ਪਿਆਰ ਖਤਮ ਹੋ ਰਿਹਾ ਆ, ਤੁਹਾਡੇ ਪ੍ਰਤੀ ਉਹਨਾਂ ਦੇ ਮਨਾਂ ਵਿੱਚ ਇੱਜ਼ਤ ਖਤਮ ਹੋ ਰਹੀ ਆ। ਤੁਸੀਂ ਉਹਨਾਂ ਨੂੰ ਬੱਚੇ ਸਮਝ ਰਹੇ ਹੋ। ਯਾਦ ਰੱਖੋ, ਜਿੰਨਾ ਫਰੈਸ਼ ਮਾਈਂਡ ਬੱਚੇ ਦਾ ਹੈ, ਜਿੰਨੀ ਅੱਛੀ ਸਮਝ ਬੱਚੇ ਦੀ ਆ, ਓਨੀ ਅੱਛੀ ਸਮਝ ਸਾਡੇ ਕੋਲ ਨਹੀਂ ਆ। ਉਹਨਾਂ ਦੇ ਮਨ ਵਿੱਚ ਤੁਸੀਂ ਇਸ ਚੀਜ਼ ਨੂੰ ਪਾ ਦਿੱਤਾ ਕਿ ਤੇਰੇ ਨਾਲੋਂ ਜ਼ਿਆਦਾ ਜ਼ਰੂਰੀ ਮੇਰਾ ਮੋਬਾਈਲ ਆ। ਤੁਸੀਂ ਉਹਨਾਂ ਦੇ ਜੀਵਨ ਦੇ ਵਿੱਚ ਇੱਕ ਲਿਖਤ ਲਿਖ ਦਿੱਤੀ ਕਿ ਤੂੰ ਮੇਰੇ ਲਈ ਇੰਨੀ ਅਹਿਮੀਅਤ ਨਹੀਂ ਰੱਖਦਾ ਜਿੰਨੀ ਅਹਿਮੀਅਤ ਮੇਰੇ ਲਈ ਆਰਟੀਫੀਸ਼ੀਅਲ ਇੰਟੈਲੀਜੈਂਸ ਰੱਖਦੀ ਹੈ, ਚੀਜ਼ਾਂ ਰੱਖਦੀਆਂ ਆ। ਔਰ ਉਹ ਤੁਹਾਡੇ ਤੋਂ ਮਨੋ ਮਨੀ ਨਫ਼ਰਤ ਕਰ ਰਹੇ ਆ। ਜਿਹੜੇ ਬੱਚਿਆਂ ਦੇ ਮਨਾਂ ਵਿੱਚ, ਉਹ ਤੁਹਾਡੇ ਨਾਲ ਸ਼ੇਅਰ ਨਹੀਂ ਕਰਨਗੇ, ਉਹ ਆਪਣੇ ਫਰੈਂਡਸ ਦੇ ਨਾਲ ਸ਼ੇਅਰ ਕਰਨਗੇ, ਔਰ ਹੋ ਸਕਦਾ ਉਹਨਾਂ ਨਾਲ ਵੀ ਸ਼ੇਅਰ ਨਾ ਕਰਨ, ਉਹ ਆਪਣੇ ਮਨਾਂ ਵਿੱਚ ਰੱਖੇ ਹੋਏ ਆ ਔਰ ਉਹਨਾਂ ਦੀ ਗਰੋਥ ਨਹੀਂ ਹੋ ਰਹੀ, ਮੈਂਟਲੀ ਡਿਵੈਲਪ ਨਹੀਂ ਹੋ ਰਹੇ, ਫਿਜ਼ੀਕਲੀ ਡਿਵੈਲਪਮੈਂਟ ਨਹੀਂ ਹੋ ਰਹੀ, ਐਜੂਕੇਸ਼ਨਲੀ ਡਿਵੈਲਪਮੈਂਟ ਨਹੀਂ ਹੋ ਰਹੀ। ਵਾਈ? ਉਹਦਾ ਰੀਜ਼ਨ ਪੇਰੈਂਟਸ ਆ, ਕਿਉਂਕਿ ਉਹਨਾਂ ਬੱਚਿਆਂ ਦੇ ਮਨਾਂ ਅੰਦਰ ਇੰਨੀਆਂ ਕੁ ਚੀਜ਼ਾਂ ਭਰੀਆਂ ਹੋਈਆਂ ਆ ਜਿਨ੍ਹਾਂ ਦੇ ਜਵਾਬ ਉਹਨਾਂ ਦੇ ਕੋਲ ਨਹੀਂ ਆ, ਪਰ ਪਰੇਸ਼ਾਨੀਆਂ ਆ। ਅਸੀਂ ਕਹਿੰਦੇ ਇਹਨਾਂ ਨੂੰ ਕਾਹਦਾ ਡਿਪਰੈਸ਼ਨ ਆ, ਇਹਨਾਂ ਤੇ ਕਾਹਦਾ ਬੋਝ ਆ? ਅਗਰ ਉਹਨਾਂ ਦੇ ਨੰਬਰ ਘੱਟ ਆਉਂਦੇ, ਅਸੀਂ ਕਹਿੰਦੇ ਇਹਨਾਂ ਨੂੰ ਕਾਹਦਾ ਬੋਝ ਆ? ਅਸੀਂ ਇਹਨਾਂ ਨੂੰ ਖਾਣ ਨੂੰ ਦਿੰਨੇ, ਅਸੀਂ ਇਹਨਾਂ ਨੂੰ ਪਾਉਣ ਨੂੰ ਦਿੰਨੇ। ਉਹਨਾਂ ਨੂੰ ਲਿਆ ਕੇ ਦਿੱਤੇ ਹੋਏ ਨਵੇਂ ਕੱਪੜਿਆਂ ਨੇ ਉਹਨਾਂ ਦੀ ਮਾਂ ਨਹੀਂ ਬਣ ਜਾਣਾ। ਉਹਨਾਂ ਨੂੰ ਲਿਆ ਕੇ ਹੋਏ ਨਵੇਂ ਜੁੱਤਿਆਂ ਨੇ, ਨਵੇਂ ਸਾਈਕਲ ਨੇ, ਨਵੀਂ ਚੀਜ਼ ਨੇ ਉਹਨਾਂ ਦਾ ਪਿਓ ਵਾਲਾ ਪਿਆਰ ਨਹੀਂ ਬਣ ਜਾਣਾ। ਜਿੱਥੇ ਤੁਹਾਡੀ ਜ਼ਰੂਰਤ ਹੈ ਨਾ ਤੁਹਾਡੇ ਬੱਚਿਆਂ ਨੂੰ, ਉੱਥੇ ਤੁਸੀਂ ਹੀ ਕੰਮ ਆਉਣਾ ਆ। ਔਰ ਤੁਸੀਂ ਦੇਖਿਓ, ਜਿਹੜੇ ਪੇਰੈਂਟਸ ਆਪਣੇ ਬੱਚਿਆਂ ਦੇ ਨਾਲ ਪਿਆਰ ਕਰਦੇ ਆ, ਉਹਨਾਂ ਦੇ ਨਿਆਣਿਆਂ ਦੇ ਕੱਦ ਕਾਠ ਦੇਖਿਓ, ਉਹਨਾਂ ਨਿਆਣਿਆਂ ਨੂੰ ਪੜ੍ਹਾਈ ਦੇ ਵਿੱਚ ਉਹਨਾਂ ਦੇ ਰਿਜ਼ਲਟ ਚੈੱਕ ਕਰੋ। ਹਮੇਸ਼ਾ ਉਹਨਾਂ ਬੱਚਿਆਂ ਦੇ ਨਾਲੋਂ ਜਿਨ੍ਹਾਂ ਨੂੰ ਮਾਪਿਓ ਦਾ ਪਿਆਰ ਨਹੀਂ ਮਿਲਦਾ, ਉਹ ਫਿਜ਼ੀਕਲੀ, ਮੈਂਟਲੀ, ਇਮੋਸ਼ਨਲੀ ਸਾਰੇ ਪਾਸਿਓਂ ਡਿਵੈਲਪਡ ਹੁੰਦੇ ਆ, ਵਧੇ ਹੋਏ ਹੁੰਦੇ ਆ।
ਔਰ ਫਿਰ ਜਦੋਂ ਬੱਚੇ ਜਵਾਨੀ ਵਿੱਚ ਆਉਂਦੇ ਤੇ ਫਿਰ ਪੇਰੈਂਟਸ ਸਾਡੇ ਕੋਲ ਆਉਂਦੇ ਆ, "ਪਾਸਟਰ ਜੀ, ਨਿਆਣਾ ਸਾਡੀ ਸੁਣਦਾ ਹੀ ਨਹੀਂ, ਪਤਾ ਨਹੀਂ ਕੀ ਗੱਲ ਆ, ਦਿਲ ਦੀ ਗੱਲ ਹੀ ਨਹੀਂ ਕਰਦਾ।"
Yes, amen. Hallelujah.
ਉਹਨੇ ਚਾਹਿਆ ਸੀ ਸਕੂਲੋਂ ਆਣ ਕੇ ਤੁਹਾਡੇ ਨਾਲ ਬੜੀਆਂ ਗੱਲਾਂ ਕਰਨੀਆਂ ਕਿ ਬੱਸ ਵਾਲਾ ਡਰਾਈਵਰ ਉਹਨੂੰ ਕੀ ਕਰਦਾ ਸੀ, ਕਿੱਦਾਂ ਦੇਖਦਾ ਸੀ, ਉਹਨੇ ਕੀ ਕਿਹਾ, ਤੁਸੀਂ ਉਹਨੂੰ ਚੁੱਪ ਕਰਾ ਦਿੱਤਾ।
Hallelujah.
ਉਹਨੇ ਚਾਹਿਆ ਸੀ ਉਹਦੀ ਕਲਾਸ ਵਿੱਚ ਕਿਸੇ ਮੁੰਡੇ ਨੇ, ਕੁੜੀ ਨੇ, ਟੀਚਰ ਨੇ ਕੀ ਕੀਤਾ, ਉਹ ਤੁਹਾਨੂੰ ਦੱਸਣਾ ਚਾਹੁੰਦਾ ਸੀ ਉਹਦੇ ਨਾਲ ਕੀ ਹੋ ਰਿਹਾ, ਤੁਸੀਂ ਉਹਨੂੰ ਚੁੱਪ ਕਰਾ ਦਿੱਤਾ, ਤੁਸੀਂ ਉਹਨੂੰ ਝਿੜਕਾਂ ਮਾਰ ਦਿੱਤਾ, ਇਦਾਂ ਦੀਆਂ ਗੱਲਾਂ ਨਹੀਂ ਕਰੀਦੀਆਂ। ਜਿੰਨੀ ਵਾਰੀ ਤੁਸੀਂ ਉਹਨੂੰ ਝਿੜਕਿਆ, ਓਨੀ ਵਾਰੀ ਤੁਸੀਂ ਉਹਦੇ ਮੂੰਹ ਦੇ ਉੱਤੇ ਜਿੰਦਾ ਲਾ ਦਿੱਤਾ ਕਿ ਤੂੰ ਆਪਣੇ ਦਿਲ ਦੀ ਗੱਲ ਮੇਰੇ ਨਾਲ ਨਹੀਂ ਕਰਨੀ।
Yes, amen.
ਔਰ ਜਿਸ ਦਿਨ ਤੁਸੀਂ ਚਾਹੁੰਦੇ ਹੋ ਕਿ ਆਪਣੇ ਦਿਲ ਦੀਆਂ ਗੱਲਾਂ ਕਰੇ, ਉਸ ਦਿਨ ਉਹਦਾ ਦਿਲ ਹੀ ਤੁਹਾਡੇ ਵੱਲੋਂ ਟੁੱਟ ਚੁੱਕਾ ਹੁੰਦਾ ਹੈ। ਇਹ ਤਸ਼ੱਦਦ ਆਪਣੇ ਬੱਚਿਆਂ ਤੇ ਕਰਨਾ ਬੰਦ ਕਰ ਦਿਓ। ਆਪਣੇ ਬੱਚਿਆਂ ਨਾਲ ਟਾਈਮ ਸਪੈਂਡ ਕਰ ਲਓ ਜਿੰਨਾ ਕਰ ਸਕਦੇ ਆ। ਇੰਟਰਨੈਟ ਉੱਤੇ ਬੱਚਿਆਂ ਨੂੰ ਸਿਖਾਇਆ ਜਾ ਰਿਹਾ ਆ ਕਿ ਤੁਹਾਡੇ ਪੇਰੈਂਟਸ ਤੁਹਾਡੇ ਨਾਲ ਪਿਆਰ ਨਹੀਂ ਕਰਦੇ, ਔਰ ਅਸੀਂ ਆਪਣੇ ਬੱਚਿਆਂ ਨੂੰ ਇੰਟਰਨੈਟ ਦੇ ਵਿੱਚ ਪਾਇਆ ਹੋਇਆ ਆ। ਉਹਦੇ ਤੇ ਟ੍ਰੇਨਿੰਗ ਦਿੱਤੀ ਜਾ ਰਹੀ ਉਹਨਾਂ ਨੂੰ ਕਿ ਅਗਰ ਤੁਹਾਡੇ ਪੇਰੈਂਟਸ ਤੁਹਾਡੇ ਨਾਲ ਪਿਆਰ ਨਾ ਕਰਨ ਤੇ ਤੁਸੀਂ ਕੀ ਕਰਨਾ ਆ। ਅਮਰੀਕਾ ਦੇ ਵਿੱਚ ਬਹੁਤ ਸਾਰੇ ਸਕੂਲਸ ਦੇ ਵਿੱਚ ਇਹ ਸਿੱਖਿਆ ਦਿੱਤੀ ਜਾ ਰਹੀ ਹੈ ਔਰ ਬਹੁਤ ਸਾਰੇ ਪੇਰੈਂਟਸ ਹੁਣ ਪਛਤਾ ਰਹੇ, ਉਹਨਾਂ ਸਕੂਲਾਂ 'ਚ ਉਹਨਾਂ ਨੂੰ ਬਾਹਰ ਕੱਢ ਰਹੇ। ਔਰ ਯਾਦ ਰੱਖਿਓ, ਜਿਹੜੀ ਚੀਜ਼ ਵਿਦੇਸ਼ਾਂ ਵਿੱਚ ਬਾਹਰ ਪਹਿਲਾਂ ਆ ਜਾਂਦੀ ਹੈ ਨਾ, ਦੇਸ਼ ਆਪਣਾ ਵੀ ਉਹਦੇ ਤੋਂ ਬਚਿਆ ਨਹੀਂ ਰਹਿੰਦਾ।
Hallelujah.
ਔਰ ਉਹ ਚੀਜ਼ਾਂ ਜੋ ਵਿਦੇਸ਼ਾਂ ਵਿੱਚ ਆ, ਉਹ ਇੰਟਰਨੈਟ ਦੇ ਰਾਹੀਂ ਸਾਡੇ ਦੇਸ਼ ਵਿੱਚ ਵੀ ਹੈ।
Hallelujah.
ਉਹਨਾਂ ਨੂੰ ਦੱਸਿਆ ਜਾ ਰਿਹਾ ਕਿ ਇਹਨਾਂ ਕੋਲ ਤੁਹਾਡੇ ਲਈ ਟਾਈਮ ਨਹੀਂ ਹੈਗਾ, ਇਹਨਾਂ ਕੋਲ ਆਹ ਨਹੀਂ ਹੈਗਾ, ਤੁਸੀਂ ਇਹਨਾਂ ਨੂੰ ਛੱਡ ਦਿਓ, ਇਹ ਤਾਂ ਪੁਰਾਣੀ ਸੋਚ ਦੇ ਮਾਲਿਕ ਆ, ਇਹ ਤੁਹਾਨੂੰ ਗੁਲਾਮ ਬਣਾ ਦੇਣਗੇ, ਇੱਦਾਂ ਕਰ ਦੇਣਗੇ। ਔਰ ਉਹ ਚੀਜ਼ਾਂ ਬੱਚਿਆਂ ਦੇ ਉੱਤੇ ਛਾਪ ਲੱਗ ਰਹੀ ਹੈ। ਔਰ ਤੁਹਾਡੀ ਪੇਸ਼ੈਂਸ ਨਾ ਹੋਣ ਦੇ ਚੱਕਰ ਵਿੱਚ ਕਿ ਤੁਹਾਡੇ ਕੋਲੇ ਹਿੰਮਤ, ਸ਼ਕਤੀ, ਸਹਿਣਸ਼ੀਲਤਾ ਹੈ ਨਹੀਂ ਕਿ ਤੁਸੀਂ 2 ਮਿੰਟ ਬੱਚੇ ਨਾਲ ਕੱਢ ਲਵੋ। ਤੁਹਾਡੇ ਕੋਲੇ ਸਹਿਣਸ਼ੀਲਤਾ ਹੈ ਨਹੀਂ ਪਤੀ ਕੋਲ ਕਿ ਉਹ ਪਤਨੀ ਦਾ ਦੁੱਖ ਸੁਣ ਲਵੇ। ਫਿਰ ਕਹਿੰਦਾ ਕਿ ਮੇਰੇ ਨਾਲ ਰੁੱਸੀ ਰਹਿੰਦੀ ਆ, ਮੇਰੇ ਨਾਲ ਪਿਆਰ ਨਹੀਂ ਕਰਦੀ, ਮੇਰੇ ਆਖੇ ਨਹੀਂ ਲੱਗਦੀ, ਸਿੱਧੇ ਮੂੰਹ ਘਰਦਿਆਂ ਨਾਲ ਨਹੀਂ ਬੋਲਦੀ। ਤੂੰ ਸੁਣਦਾ ਕਦੋਂ ਆ ਉਹਨੂੰ? ਸੁਣਨਾ ਤਾਂ ਸ਼ੁਰੂ ਕਰੋ। ਪਤਨੀ ਪਤੀ ਨੂੰ ਸੁਣਨਾ ਸ਼ੁਰੂ ਕਰੇ, ਪਤੀ ਪਤਨੀ ਨੂੰ ਸੁਣਨਾ ਸ਼ੁਰੂ ਕਰੇ। ਆਪਣੇ ਬੱਚਿਆਂ ਨਾਲ ਟਾਈਮ ਸਪੈਂਡ ਕਰੋ। ਬੈਠੇ ਹੁੰਨੇ ਆ ਤੁਸੀਂ ਆਪਣੇ ਪਤੀ ਨਾਲ, ਪਤਨੀ ਨਾਲ, ਤੇ ਦੇਖ ਰਹੇ ਹੁੰਨੇ ਆ ਸੱਤ ਬਗਾਨਿਆਂ ਨੂੰ। ਬੈਠੇ ਹੁੰਦਾ ਸਾਰਾ ਪਰਿਵਾਰ ਵੀ ਅਸੀਂ ਇਕੱਠੇ ਬੈਠੇ, ਆਪਸ 'ਚ ਕੋਈ ਜਣਾ ਗੱਲਬਾਤ ਨਹੀਂ ਕਰ ਰਿਹਾ, ਚੈਟਾਂ ਚੱਲ ਰਹੀਆਂ ਕਿਤੇ ਹੋਰ, ਜਿਨ੍ਹਾਂ ਨੂੰ ਤੁਸੀਂ ਜਾਣਦੇ ਨਹੀਂ, ਜਿਨ੍ਹਾਂ ਨੂੰ ਤੁਸੀਂ ਬੁੱਝਦੇ ਨਹੀਂ, ਜਿਨ੍ਹਾਂ ਦੀ ਸ਼ਕਲ ਨਹੀਂ ਤੁਸੀਂ ਦੇਖੀ, ਉਹਨਾਂ ਨਾਲ ਤੁਹਾਡੀਆਂ ਚੈਟਿੰਗਸ ਚੱਲ ਰਹੀਆਂ। ਔਰ ਭਾਲਦੇ ਕੀ ਹੋ ਕਿ ਸਾਡੇ ਘਰ 'ਚ ਸੁੱਖ ਸ਼ਾਂਤੀ ਹੋਵੇ, ਸਾਡੇ ਘਰਾਂ ਦੇ ਵਿੱਚ ਪ੍ਰੇਮ ਹੋਵੇ। ਇਦਾਂ ਸੁੱਖ ਸ਼ਾਂਤੀਆਂ ਨਹੀਂ ਆਉਂਦੀਆਂ। ਮੈਂ ਇਹ ਸਭ practical ਗੱਲਾਂ ਕਿਉਂ ਕੀਤੀਆਂ ਤੁਹਾਡੇ ਨਾਲ?
Yes, amen.
ਪ੍ਰਾਰਥਨਾ ਹੀ ਸਭ ਮਸਲਿਆਂ ਦਾ ਹੱਲ ਨਹੀਂ ਆ। ਪ੍ਰਾਰਥਨਾ ਤੁਹਾਨੂੰ ਸਪੋਰਟ ਕਰੇਗੀ ਪ੍ਰੈਕਟੀਕਲ ਲਾਈਫ ਵਿੱਚ ਪਰਪੱਕ ਬਣਨ ਦੇ ਲਈ, ਸਹੀ ਸਿੱਧ ਹੋਣ ਦੇ ਲਈ ਪ੍ਰਾਰਥਨਾ ਤੁਹਾਡੀ ਮਦਦ ਕਰੇਗੀ ਔਰ ਪਵਿੱਤਰ ਆਤਮਾ ਤੁਹਾਡਾ ਗਾਈਡ ਬਣੇਗਾ, ਉਹ ਤੁਹਾਨੂੰ ਸਿਖਾਏਗਾ ਕਿ ਇਦਾਂ ਕਰ।
Hallelujah.
ਪਰ ਜੇ ਅੱਜ ਤੁਸੀਂ ਸਤਸੰਗ ਦੇ ਵਿੱਚ ਆਏ ਆ, ਘਰੇ ਜਾ ਕੇ ਤੁਸੀਂ ਆਪਣੇ ਬੱਚਿਆਂ ਨਾਲ ਨਾ ਬੋਲੋ, ਆਪਣੀ ਪਤਨੀ ਜਾਂ ਪਤੀ ਦੇ ਨਾਲ ਨਾ ਬੋਲੋ, ਕੀ ਫਾਇਦਾ ਹੋਊਗਾ ਫਿਰ?
ਅੱਜ ਤੁਸੀਂ ਇੱਥੇ ਆਏ ਆ ਜਾਂ ਤੁਸੀਂ ਆਪਣੇ ਘਰ ਵਿੱਚ 2-2 ਘੰਟੇ, 3-3 ਘੰਟੇ ਪ੍ਰਾਰਥਨਾ ਕਰਦੇ ਹੋ, ਵਰਤ ਰੱਖਦੇ ਹੋ, ਪਰ ਇੱਕ ਦੂਜੇ ਨਾਲ ਤੁਹਾਡੀ ਬਣਨੀ ਸ਼ੁਰੂ ਨਹੀਂ ਹੋਈ। ਤੁਸੀਂ ਆਪਣੀ ਜ਼ਿੰਦਗੀ ਦੇ ਅਸਲੀ ਅਸੂਲ ਜਿਹੜੇ ਤੁਹਾਨੂੰ ਫੋਲੋ ਕਰਨੇ ਚਾਹੀਦੇ, ਤੁਸੀਂ ਉਹਨਾਂ ਅਸੂਲਾਂ ਨੂੰ ਫੋਲੋ ਨਹੀਂ ਕਰਦੇ, ਜਿਨ੍ਹਾਂ ਬਾਰੇ ਵਿੱਚ ਪਤਨੀਆਂ ਨੂੰ ਕਿਹਾ ਕਿ ਪਤੀਆਂ ਦੀ ਅਧੀਨਗੀ ਵਿੱਚ ਰਹੋ। ਇੱਕ ਪਤਨੀ ਸਤਸੰਗ ਵਿੱਚ ਆ ਰਹੀ ਆ, ਪਰ ਪਤੀ ਦੇ ਆਪੋਜ਼ਿਟ ਆ, ਉਹਦੇ ਵਿਰੋਧ ਦੇ ਵਿੱਚ, ਉਹਦੇ ਅਗੇਂਸਟ ਆ। ਕਿਹੜੀ ਬਰਕਤ ਭਾਲਦੀ ਆ ਉਹ ਪਤਨੀ? ਇੱਕ ਪਤੀ ਆਪਣੀ ਪਤਨੀ ਨੂੰ ਛੱਡ ਕੇ ਕਿਸੇ ਹੋਰ ਦਾ ਖਿਆਲ ਰੱਖਣ ਦੇ ਵਿੱਚ ਲੱਗਾ ਹੋਇਆ ਆ, ਫਿਰ ਉਹ ਸਤਸੰਗ ਵਿੱਚ ਆਉਂਦਾ, ਵਰਤ ਰੱਖਦਾ ਆ, ਜੋ ਮਰਜ਼ੀ ਕਰਦਾ, ਕਿਹੜੀ ਬਰਕਤ ਭਾਲਦਾ ਉਹ ਆਪਣੇ ਕਾਰੋਬਾਰ ਦੇ ਵਿੱਚ? ਸਤਸੰਗ ਵਿੱਚ ਆਉਣ ਦਾ ਫਾਇਦਾ ਤਾਂ ਆ ਜੇ ਅਸੀਂ ਹਕੀਕਤ ਵਾਲਾ ਜੀਵਨ ਜੀਣਾ, ਸੁਧਰਿਆ ਹੋਇਆ ਜੀਵਨ ਜੀਣਾ ਔਰ ਆਪਣੀਆਂ ਊਣਤਾਈਆਂ ਵਿੱਚੋਂ ਬਾਹਰ ਨਿਕਲਣਾ, ਤਾਂ ਫਾਇਦਾ ਆ ਪੂਰਨ ਪਰਮੇਸ਼ਵਰ ਨਾਲ ਜੁੜਨ ਦਾ। ਪੂਰਨ ਪਰਮੇਸ਼ਵਰ ਨਾਲ ਜੁੜਨ ਦਾ ਮਤਲਬ ਹੈ ਕਿ ਸਾਡਾ ਅਧੂਰਾਪਨ ਖਤਮ ਹੋ ਜਾਵੇ, ਉਸ ਪਰਮੇਸ਼ਵਰ ਦੀ ਸੰਪੂਰਨਤਾਈ ਸਾਡੇ ਜੀਵਨ ਦੇ ਵਿੱਚ ਆਏ। ਇਸ ਲਈ ਕਿਰਪਾ ਕਰਕੇ ਅੱਧਾ ਪੌਣਾ ਘੰਟਾ ਮੈਡੀਟੇਸ਼ਨ ਕਰਨੀ ਸ਼ੁਰੂ ਕਰੋ। ਅੱਧਾ ਪੌਣਾ ਘੰਟਾ ਆਪਣੇ ਆਪ ਨਾਲ ਵੀ ਸਪੈਂਡ ਕਰਿਆ ਕਰੋ। ਆਪਣੇ ਆਪ ਬਾਰੇ ਵਿੱਚ ਸੋਚੋ ਕਿ ਮੇਰੇ ਜੀਵਨ ਦੇ ਵਿੱਚ ਕਿੱਥੇ ਕਿੱਥੇ ਕਮੀਆਂ ਆ, ਕਿਹੜੀਆਂ ਕਿਹੜੀਆਂ ਕਮੀਆਂ ਜਿਹੜੀਆਂ ਆ ਉਹ ਮੈਂ ਦੂਰ ਕਰਨੀਆਂ ਔਰ ਕਿਵੇਂ ਕਿਵੇਂ ਉਹਨਾਂ ਨੂੰ ਦੂਰ ਕੀਤਾ ਜਾ ਸਕਦਾ। ਜਦੋਂ ਤੁਸੀਂ ਬੈਠ ਕੇ ਉਹਦਾ ਅਧਿਐਨ ਕਰੋਗੇ, ਪਰਮੇਸ਼ਵਰ ਦਾ ਆਤਮਾ ਤੁਹਾਡੀ ਅਗਵਾਈ ਕਰੇਗਾ ਔਰ ਤੁਸੀਂ ਉਹਨਾਂ ਚੀਜ਼ਾਂ ਚੋਂ ਬਾਹਰ ਨਿਕਲ ਸਕੋਗੇ। ਤੁਸੀਂ 15-20 ਮਿੰਟ ਪਰਮੇਸ਼ਵਰ ਦੇ ਵਚਨ ਨੂੰ ਪੜ੍ਹਿਆ ਕਰੋ।
ਹਾਲੇਲੂਇਆ।
ਜਦੋਂ ਤੁਸੀਂ ਵਚਨ ਨੂੰ ਪੜ੍ਹੋਗੇ ਤਾਂ ਹੀ ਪਤਾ ਲੱਗੂਗਾ ਕਿ ਵਚਨ ਸਾਨੂੰ ਕਿਹੋ ਜਿਹਾ ਜੀਵਨ ਜੀਣਾ ਕਹਿ ਰਿਹਾ ਆ। ਜੇ ਵਚਨ ਪੜ੍ਹਾਂਗੇ ਹੀ ਨਹੀਂ, ਆਪਾਂ ਨੂੰ ਕਿੱਦਾਂ ਪਤਾ ਲੱਗੂਗਾ ਕਿ ਅਸੀਂ ਕਿਹੋ ਜਿਹਾ ਜੀਵਨ ਜੀਣਾ ਆ? ਇਸ ਲਈ ਵਚਨ ਪੜ੍ਹਨਾ ਸ਼ੁਰੂ ਕਰੋ। 15-20 ਮਿੰਟ ਵਚਨ ਪੜ੍ਹੋ, 15-20 ਮਿੰਟ ਪ੍ਰਾਰਥਨਾ ਕਰੋ ਔਰ 15-20 ਮਿੰਟ ਤੁਸੀਂ ਵਰਸ਼ਿਪ ਕਰੋ ਤੇ ਆਪਣੇ ਆਪ ਹੀ 1 ਘੰਟਾ ਡਨ ਹੋ ਜਾਂਦਾ ਹੈ।
ਹਾਲੇਲੂਇਆ।
ਤੁਸੀਂ ਅਸਲੀ ਲਾਈਫ ਦੇ ਵਿੱਚ ਆ ਜਾਓ ਔਰ ਪ੍ਰਾਰਥਨਾ ਦੇ ਸਮੇਂ ਵਿੱਚ ਤਾਂ ਸਹੁੰ ਪਾ ਲਓ ਕਿ ਮੋਬਾਈਲ ਲਾਗੇ ਨਹੀਂ ਰੱਖਣਾ। ਵਚਨ ਪੜ੍ਹਦਿਆਂ ਮੋਬਾਈਲ ਲਾਗੇ ਰੱਖਣਾ ਬੰਦ ਕਰ ਦਿਓ। ਇਹ ਇਹੋ ਜਿਹਾ ਕੋਹੜ ਆ ਜਿਹੜਾ ਮੁੜ ਮੁੜ ਕੇ ਬੰਦੇ ਨੂੰ ਉਧਰ ਨੂੰ ਖਿੱਚਦਾ। ਇਹ ਬੜੀ ਬੜੀ ਭੈੜੀ ਚੀਜ਼ ਹੈ। ਜਿੰਨੀ ਦੇਰ ਤੱਕ ਅਸੀਂ ਆਪਣੇ ਆਪ ਨੂੰ ਨਹੀਂ ਜਿੱਤ ਲਵਾਂਗੇ ਨਾ, ਉਨੀ ਦੇਰ ਤੱਕ ਅਸੀਂ ਇਹਦਾ ਸਹੀ ਇਸਤੇਮਾਲ ਨਹੀਂ ਕਰ ਸਕਾਂਗੇ। ਇਹਦੇ ਵਿੱਚ ਜਿੱਥੇ ਲੱਖਾਂ ਕਰੋੜਾਂ ਚੰਗੀਆਂ ਚੀਜ਼ਾਂ ਨੇ, ਉੱਥੇ ਅਰਬਾਂ ਖਰਬਾਂ ਗੰਦੀਆਂ ਤੇ ਮਾੜੀਆਂ ਚੀਜ਼ਾਂ ਵੀ ਆ। ਤੁਸੀਂ ਵਚਨ ਸੁਣ ਰਹੇ ਆ, ਵਿੱਚ ਇਹੋ ਜਿਹੀ ਅਸ਼ਲੀਲ ਮਸ਼ਹੂਰੀ ਚੱਲੇਗੀ ਕਿ ਤੁਹਾਡਾ ਬਿਲਕੁਲ ਸਿਸਟਮ ਹੀ ਜਿਹੜਾ ਮਾਈਂਡ ਹੀ ਡਿਸਟਰਬ ਹੋ ਜਾਏਗਾ। ਔਰ ਉਹ ਐਸੀ ਹੋਏਗੀ ਕਿ ਤੁਹਾਨੂੰ ਉਤਸ਼ਾਹਿਤ ਕਰੇਗੀ ਕਿ ਇਹਨੂੰ ਕਲਿੱਕ ਕਰਕੇ ਦੇਖਾਂ ਵੀ ਇਹਦੇ ਅੰਦਰ ਕੀ ਆ। ਇਸ ਲਈ ਮੈਂ ਤੁਹਾਨੂੰ ਕਹਿੰਦੀ ਆ ਕਿ ਵਚਨ ਪੜ੍ਹੋ, ਆਪ ਪੜ੍ਹੋ ਵਚਨ ਨੂੰ, ਪ੍ਰਾਰਥਨਾ ਕਰਕੇ ਵਚਨ ਪੜ੍ਹੋ ਕਿ ਪਵਿੱਤਰ ਆਤਮਾ ਜੀ, ਸਾਡੀ ਮਦਦ ਕਰੋ, ਸਾਨੂੰ ਇਹ ਵਚਨ ਸਮਝ ਵਿੱਚ ਆਏ, ਸਾਨੂੰ ਦੱਸੋ ਕਿ ਅਸੀਂ ਕਿਵੇਂ ਚੱਲਣਾ ਹੈ। ਜ਼ਬੂਰ ਪੜ੍ਹਿਆ ਕਰੋ। ਅਗਰ ਤੁਸੀਂ ਨਹੀਂ ਕਦੀ ਵੀ ਬਾਈਬਲ ਪੜ੍ਹੀ, ਸ਼ੁਰੂ ਕਰਨੀ ਹੈ ਤਾਂ ਜ਼ਬੂਰਾਂ ਤੋਂ ਕਰੋ, ਕਹਾਵਤਾਂ ਤੋਂ ਕਰੋ, ਕਿਉਂਕਿ ਤੁਹਾਡੀ ਦਿਲਚਸਪੀ ਉਹਦੇ ਵਿੱਚ ਵਧੇਗੀ। ਉਹ ਇੱਕ ਲਾਈਫ ਸਟਾਈਲ ਹੈ। ਜ਼ਬੂਰ ਪੜ੍ਹੋਗੇ ਤੁਸੀਂ, ਦੇਖਿਓ ਕਿੰਨੀ ਸ਼ਿਫਾ ਤੇ ਕਿੰਨਾ ਆਨੰਦ ਤੁਹਾਡੇ ਜੀਵਨ 'ਚ ਆ ਜਾਏਗਾ। ਕਹਾਵਤਾਂ ਪੜ੍ਹੋਗੇ ਤੁਸੀਂ, ਦੇਖਿਓ ਤੁਹਾਡੇ ਜੀਵਨ 'ਚ ਕਿੰਨਾ ਵਿਜ਼ਡਮ ਕੰਮ ਕਰੇਗਾ, ਕਿੰਨੀ ਅਕਲ, ਕਿੰਨੀ ਬੁੱਧ ਤੁਹਾਨੂੰ ਆ ਜਾਏਗੀ। ਔਰ ਫਿਰ ਇਸ ਦੇ ਬਾਅਦ ਤੁਸੀਂ ਨਿਊ ਟੈਸਟਾਮੈਂਟ ਨੂੰ ਸਟਾਰਟ ਕਰ ਸਕਦੇ ਹੋ, ਮੱਤੀ, ਮਰਕਸ, ਲੂਕਾ, ਯੋਹੰਨਾ। ਫਿਰ ਇਦਾਂ ਤੁਸੀਂ ਨੈਕਸਟ ਬੁੱਕਸ ਜਿਹੜੀਆਂ ਪੜ੍ਹ ਸਕਦੇ ਔਰ ਓਲਡ ਟੈਸਟਾਮੈਂਟ ਦੀਆਂ ਬੁੱਕਸ ਜਿਹੜੀਆਂ ਤੁਸੀਂ ਰੈਂਡਮਲੀ ਪੜ੍ਹ ਸਕਦੇ ਹੋ।
ਪਰ ਵਚਨ ਪੜ੍ਹੋ, ਵਚਨ ਪੜ੍ਹਨ ਦੇ ਨਾਲ ਤੁਹਾਨੂੰ ਸਹਿਨਸ਼ੀਲਤਾ ਮਿਲੂਗੀ। ਔਰ ਜਦੋਂ ਕਾਹਲੀ ਪਵੇ, ਕਿਤੇ ਲੜਾਈ ਕਰਨ ਨੂੰ ਬਾਹਲਾ ਹੀ ਮਨ ਕਰੇ, ਕਿਤੇ ਗਾਲਾਂ ਕੱਢਣ ਨੂੰ, ਦੋ ਕਿਸੇ ਦੇ ਕੰਨਾਂ ਤੇ ਲਾਉਣ ਨੂੰ, ਕਿਸੇ ਦੇ ਗੋਡੇ ਗਿੱਟੇ ਸੇਕਣ ਨੂੰ ਜੀ ਕਰੇ, ਤਾਂ 2 ਮਿੰਟ ਦੀ ਛੋਟੀ ਜਿਹੀ ਬ੍ਰੇਕ ਲੈ ਕੇ ਰਿਜ਼ਲਟ ਚੈੱਕ ਕਰ ਲੈਣਾ ਵੀ ਜੇ ਮੈਂ ਇਹਦੇ ਗੋਡਿਆਂ ਤੇ ਮਾਰਾਂ ਤੇ ਫਿਰ ਮੇਰੇ ਨਾਲ ਕੀ ਹੋਊਗਾ, ਤੇ ਜੇ ਇਹਦੇ ਮੈਂ ਸਿਰ 'ਚ ਕੁਛ ਮਾਰਾਂ ਤੇ ਫਿਰ ਗੱਲ ਕਿੱਥੇ ਕੁ ਤੱਕ ਪਹੁੰਚੂਗੀ, ਤੇ ਜੇ ਮੈਂ ਮੂੰਹ ਜ਼ਬਾਨੀ ਕਵਾਂ ਤੇ ਫਿਰ ਕਿੱਥੋਂ ਕੁ ਤੱਕ ਪਹੁੰਚੂ। ਬਸ ਜ਼ਿਆਦਾ ਨਹੀਂ, ਇੰਨਾ ਕੁ ਹਿਸਾਬ ਕਿਤਾਬ ਲਾਉਣਾ। ਔਰ ਇੰਨਾ ਕੁ ਹਿਸਾਬ ਕਿਤਾਬ ਲਾਉਣ ਦੇ ਨਾਲ ਨਾ ਗੋਡਿਆਂ ਤੇ ਮਾਰਨ ਦੀ ਪਰਮਿਸ਼ਨ ਮਿਲਣੀ, ਨਾ ਗਿੱਟਿਆਂ ਤੇ, ਨਾ ਸਿਰ ਵਿੱਚ ਤੇ ਨਾ ਮੂੰਹ ਤੇ। ਕਿਉਂ? ਕਿਉਂਕਿ ਫਿਰ ਤੁਹਾਨੂੰ ਉਹ ਪਟਾ ਜਿਹੜਾ ਫਿਰਦਾ ਆ ਨਾ, ਉਹ ਤੁਹਾਨੂੰ ਐਨ ਸਾਹਮਣੇ ਕਲੀਅਰ ਨਜ਼ਰ ਆਏਗਾ। ਜਿਹੜਾ ਪਿੰਡੇ ਤੇ ਪੈਣਾ ਉਹ ਵੀ, ਜਿਹੜਾ ਆਤਮਾ ਤੇ ਪੈਣਾ ਉਹ ਵੀ, ਔਰ ਇੰਨੇ ਵਿੱਚ ਹੀ ਬਦਲ ਜਾਊਗਾ। ਕਹਿਣ ਤੋਂ ਭਾਵ ਕਿ ਜਦੋਂ ਬਾਹਲੀ ਕਾਹਲੀ ਪਵੇ ਤਾਂ ਉਹਦਾ ਨਤੀਜਾ ਚੈੱਕ ਕਰਿਆ ਕਰੋ ਕਿ ਇਸ ਚੀਜ਼ ਦਾ ਰਿਜ਼ਲਟ ਕੀ ਨਿਕਲਣ ਵਾਲਾ ਹੈ।
Yes, amen.
ਪਰ ਵਚਨ ਪੜ੍ਹੋ, ਵਚਨ ਪੜ੍ਹਨ ਦੇ ਨਾਲ ਤੁਹਾਨੂੰ ਸਹਿਨਸ਼ੀਲਤਾ ਮਿਲੂਗੀ। ਔਰ ਜਦੋਂ ਕਾਹਲੀ ਪਵੇ, ਕਿਤੇ ਲੜਾਈ ਕਰਨ ਨੂੰ ਬਾਹਲਾ ਹੀ ਮਨ ਕਰੇ, ਕਿਤੇ ਗਾਲਾਂ ਕੱਢਣ ਨੂੰ, ਦੋ ਕਿਸੇ ਦੇ ਕੰਨਾਂ ਤੇ ਲਾਉਣ ਨੂੰ, ਕਿਸੇ ਦੇ ਗੋਡੇ ਗਿੱਟੇ ਸੇਕਣ ਨੂੰ ਜੀ ਕਰੇ, ਤਾਂ 2 ਮਿੰਟ ਦੀ ਛੋਟੀ ਜਿਹੀ ਬ੍ਰੇਕ ਲੈ ਕੇ ਰਿਜ਼ਲਟ ਚੈੱਕ ਕਰ ਲੈਣਾ ਵੀ ਜੇ ਮੈਂ ਇਹਦੇ ਗੋਡਿਆਂ ਤੇ ਮਾਰਾਂ ਤੇ ਫਿਰ ਮੇਰੇ ਨਾਲ ਕੀ ਹੋਊਗਾ, ਤੇ ਜੇ ਇਹਦੇ ਮੈਂ ਸਿਰ 'ਚ ਕੁਛ ਮਾਰਾਂ ਤੇ ਫਿਰ ਗੱਲ ਕਿੱਥੇ ਕੁ ਤੱਕ ਪਹੁੰਚੂਗੀ, ਤੇ ਜੇ ਮੈਂ ਮੂੰਹ ਜ਼ਬਾਨੀ ਕਵਾਂ ਤੇ ਫਿਰ ਕਿੱਥੋਂ ਕੁ ਤੱਕ ਪਹੁੰਚੂ।
Hallelujah.
ਬਸ ਜ਼ਿਆਦਾ ਨਹੀਂ, ਇੰਨਾ ਕੁ ਹਿਸਾਬ ਕਿਤਾਬ ਲਾਉਣਾ। ਔਰ ਇੰਨਾ ਕੁ ਹਿਸਾਬ ਕਿਤਾਬ ਲਾਉਣ ਦੇ ਨਾਲ ਨਾ ਗੋਡਿਆਂ ਤੇ ਮਾਰਨ ਦੀ ਪਰਮਿਸ਼ਨ ਮਿਲਣੀ, ਨਾ ਗਿੱਟਿਆਂ ਤੇ, ਨਾ ਸਿਰ ਵਿੱਚ ਤੇ ਨਾ ਮੂੰਹ ਤੇ। ਕਿਉਂ? ਕਿਉਂਕਿ ਫਿਰ ਤੁਹਾਨੂੰ ਉਹ ਪਟਾ ਜਿਹੜਾ ਫਿਰਦਾ ਆ ਨਾ, ਉਹ ਤੁਹਾਨੂੰ ਐਨ ਸਾਹਮਣੇ ਕਲੀਅਰ ਨਜ਼ਰ ਆਏਗਾ। ਜਿਹੜਾ ਪਿੰਡੇ ਤੇ ਪੈਣਾ ਉਹ ਵੀ, ਜਿਹੜਾ ਆਤਮਾ ਤੇ ਪੈਣਾ ਉਹ ਵੀ, ਔਰ ਇੰਨੇ ਵਿੱਚ ਹੀ ਬਦਲ ਜਾਊਗਾ। ਕਹਿਣ ਤੋਂ ਭਾਵ ਕਿ ਜਦੋਂ ਬਾਹਲੀ ਕਾਹਲੀ ਪਵੇ ਤਾਂ ਉਹਦਾ ਨਤੀਜਾ ਚੈੱਕ ਕਰਿਆ ਕਰੋ ਕਿ ਇਸ ਚੀਜ਼ ਦਾ ਰਿਜ਼ਲਟ ਕੀ ਨਿਕਲਣ ਵਾਲਾ ਹੈ। ਪਹਿਲਾਂ ਲੋਕੀ ਇਕੱਲੇ ਨੂੰ ਇਕੱਲਾ ਟੱਕਰਦਾ ਸੀ, ਕਿਤੇ ਗਲੀ 'ਚ ਟੱਕਰ ਗਿਆ, ਠੀਕ ਆ, ਦੋ ਚਾਰ ਗਾਲਾਂ ਕੱਢ ਲਈਆਂ, ਚੱਲ ਦੋ ਚਾਰ ਘਸੁੰਨ ਮਾਰ ਲਏ, ਠੀਕ ਆ। ਹੁਣ ਜਨਤਾ ਕੋਲ ਮੋਬਾਈਲ ਆ, ਉਹਨੂੰ ਦੂਰੋਂ ਆਉਂਦਾ ਦੇਖ ਕੇ ਪਹਿਲਾਂ ਹੀ ਮੰਡੀਰ ਨੂੰ ਇਕੱਠੀ ਕਰ ਲੈਂਦੇ ਵੀ ਆ ਜਾ।
Hallelujah.
ਫਿਰ ਦੁਸ਼ਮਣੀ ਇੱਕ ਦੀ ਹੁੰਦੀ ਆ ਤੇ ਜੇਲ੍ਹ 'ਚ 27 ਹੁੰਦੇ ਆ। ਤੇ ਉਹਨਾਂ 27 ਦੇ ਵਿੱਚੋਂ 26 ਦੀਆਂ ਮਾਵਾਂ ਖੋਜੇ ਵਾਲੀ ਚਰਚ 'ਚ ਆਣ ਕੇ ਮੇਰੇ ਦਫ਼ਤਰ 'ਚ ਬੈਠੀਆਂ ਹੁੰਦੀਆਂ, ਸਾਡੇ ਮੁੰਡਿਆਂ ਤੇ ਝੂਠਾ ਪਰਚਾ ਪੈ ਗਿਆ ਭੈਣ ਜੀ, ਸਹੁੰ ਲੱਗੇ ਉਹਦਾ ਕੋਈ ਰੋਲ ਨਹੀਂ ਹੈਗਾ ਉਹਦੇ ਵਿੱਚ।
Yes. Hallelujah.
ਰੋਲ ਕਿੱਦਾਂ ਨਹੀਂ ਹੈਗਾ? WhatsApp ਤੇ ਉਦਾਂ ਹੀ ਮੈਸੇਜ ਆ ਗਿਆ ਵੀ ਪਿਕਨਿਕ ਮਨਾਉਣ ਚੱਲੇ ਆ, ਆ ਜਾ।
ਜੇਕਰ ਤੁਸੀਂ ਇਸ ਜਗ੍ਹਾ 'ਤੇ ਆਉਂਦੇ ਆ ਤਾਂ ਪਲੀਜ਼ ਆਪਣਾ, ਆਪਣੇ ਬੱਚਿਆਂ ਦਾ, ਆਪਣੇ ਪਰਿਵਾਰ ਦਾ ਜ਼ਰੂਰ ਧਿਆਨ ਰੱਖਿਆ ਕਰੋ, ਕਿਉਂਕਿ ਇਸ ਜਗ੍ਹਾ ਪਰ ਆਣ ਕੇ ਬਹੁਤ ਸਾਰੇ ਲੋਕ ਆਉਂਦੇ ਆ ਅਤੇ ਮਤਲਬ ਬੀਚ 'ਤੇ ਆਉਂਦੇ ਆ ਘੁੰਮਣ ਫਿਰਨ ਦੇ ਲਈ ਆਪਣੇ ਬੱਚਿਆਂ ਨੂੰ ਲੈ ਕੇ।
ਰੋਲ ਤਾਂ ਹੈਗੇ ਆ, ਝੂਠੇ ਪਰਚੇ ਨਹੀਂ ਪੈਂਦੇ। ਉਹ ਠੀਕ ਹੈ ਕਿ ਮਮਤਾ ਜਿਹੜੀ ਆ ਉਹ ਛਲਕਦੀ ਆ, ਪਰ ਹਰ ਚੀਜ਼ ਕਾਹਲੀ ਦੇ ਵਿੱਚ ਔਰਤ ਫੈਸਲਾ ਲੈਂਦੀ ਕਿ ਮੈਂ ਮਰਦ ਨੂੰ ਛੱਡ ਕੇ ਚਲੇ ਜੂੰਗੀ, ਇਹ ਮੇਰਾ ਬਹੁਤ ਪਰੇਸ਼ਾਨ ਕਰਦਾ, ਦੁੱਖ ਦਿੰਦਾ ਮੈਨੂੰ, ਮੈਂ ਆਪਣੇ ਪੇਕਿਆਂ ਦੇ ਘਰ ਚਲ ਜੂੰਗੀ।
ਆਪਣੇ ਬੱਚਿਆਂ ਦਾ ਧਿਆਨ ਰੱਖੋ। ਰਾਤ ਦੇ ਸਮੇਂ ਕਿਸੇ ਵੀ ਸਮੇਂ ਹੈ ਨਾ ਲਹਿਰਾਂ ਤਾਂਹ ਹੋ ਜਾਂਦੀਆਂ, ਬਹੁਤ ਜ਼ਿਆਦਾ ਉਛਾਲ ਉਛਾਲ। ਤੁਸੀਂ ਦੇਖਿਆ ਹੀ ਹੋਊਗਾ, ਇੰਨੇ ਜ਼ਿਆਦਾ ਹਾਦਸੇ ਹੁੰਦੇ ਆ, ਬਹੁਤ ਜ਼ਿਆਦਾ ਹਾਦਸੇ ਹੁੰਦੇ ਆ ਨਾ।
ਤੂੰ ਚਲੇ ਜਵੀਂ, ਕੋਈ ਗੱਲ ਨਹੀਂ, 2 ਮਿੰਟ ਲਈ ਬੈਠ ਕੁਰਸੀ ਤੇ, ਠੰਡਾ ਗਲਾਸ ਪਾਣੀ ਦਾ ਪੀ ਕੇ ਸੋਚ ਵੀ ਮੈਂ ਪੇਕੇ ਪਹੁੰਚ ਗਈ ਹਾਂ ਤੇ ਮੇਰੀਆਂ ਭਰਜਾਈਆਂ ਮੇਰੇ ਵੱਲ ਕਿੱਦਾਂ ਵੇਖਦੀਆਂ ਆ, ਤੇ ਮੈਂ ਉੱਥੇ ਰਹਿ ਰਹੀ ਹਾਂ, ਕਿਹੜੀ ਕਿਹੜੀ ਚੀਜ਼ ਦੇ ਉੱਤੇ ਮੇਰਾ ਹੱਕ ਆ, ਕਿਹੜੇ ਕਮਰੇ ਦੇ ਵਿੱਚ ਮੈਂ ਆਪਣੀ ਮਰਜ਼ੀ ਕਰ ਸਕਦੀ ਤੇ ਕਿਹੜੇ ਵਿੱਚ ਨਹੀਂ।
ਇਸ ਕਰਕੇ ਤੁਸੀਂ ਆਪਣਾ, ਆਪਣੀ ਫੈਮਿਲੀ ਦਾ ਜ਼ਰੂਰ ਧਿਆਨ ਰੱਖਿਆ ਕਰੋ। ਔਰ ਇਸ ਜਗ੍ਹਾ 'ਤੇ ਆਉਣ ਜੇ ਆਏ ਆ ਤਾਂ ਪਿੱਛੇ ਰਿਹਾ ਕਰੋ, ਕਿਉਂਕਿ ਦੇਖੋ ਪੌੜੀਆਂ ਤੋਂ ਵੀ ਉੱਪਰ ਜ਼ਿਆਦਾ ਹੈ ਨਾ ਲਹਿਰਾਂ ਜਿਹੜੀਆਂ ਉਛਲ ਉਛਲ ਕੇ ਆ ਰਹੀਆਂ, ਤਾਂ ਉਹ
ਉਦੋਂ ਹੀ ਤੇਰਾ ਫੈਸਲਾ ਚੇਂਜ ਹੋ ਜਾਣਾ, ਕਿਉਂਕਿ ਆਪਣੇ ਘਰ ਨਾਲ ਦੀ ਰੀਸ ਨਹੀਂ ਆ ਕਿਤੇ ਵੀ।
ਠੀਕ ਹੈ, ਉਹ ਘਰ ਦੀਆਂ ਕਿਸੇ ਦਿਨ ਤੁਸੀਂ ਮਾਲਕਣਾਂ ਸੀਗੀਆਂ, ਉਦੋਂ ਤੱਕ ਜਦੋਂ ਤੱਕ ਸੀਗੀਆਂ, ਹੁਣ ਇਹੀ ਘਰ ਤੁਹਾਡਾ ਹੈ।
ਲੈ ਲਏ ਤੁਸੀਂ ਆਪ।
ਤੁਹਾਨੂੰ ਸਮਝ ਆਏਗੀ ਕਿ ਮੇਰੇ ਪਿੱਛੋਂ ਤੁਸੀਂ ਸੋਚਿਓ ਆਪਣੇ ਬੱਚਿਆਂ ਦਾ ਕਿ ਜੇ ਮੈਂ ਆਪਣੇ ਬੱਚਿਆਂ ਨੂੰ ਲੈ ਕੇ ਪੇਕੇ ਚਲੇ ਜਾਵਾਂ ਤੇ ਮੇਰੇ ਭਰਾ ਦੇ ਤਾਂ ਆਪਣੇ ਬੱਚੇ ਵੀ ਆ, ਕਮਾਈ ਉਹਦੀ ਇੰਨੀ ਕੁ ਆ। ਉਹ ਜਦੋਂ ਮੇਰੇ ਨਿਆਣੇ ਦੀਆਂ ਫੀਸਾਂ ਦਊਗਾ ਤੇ ਮੇਰੀ ਭਰਜਾਈ ਫਿਰ ਉਹਨੂੰ ਕੀ ਕਹੂਗੀ?
ਵੀ ਨਾ ਜਾਇਆ ਕਰੋ ਜੇ ਰਾਤ ਦੇ ਸਮੇਂ।
ਜਾਂ ਸਾਡਾ ਪਿਓ ਜਿਹੜਾ ਆ, ਮੇਰੇ ਭਰਾ ਦਾ ਢਿੱਡ ਧੋ ਕੇ ਸਾਡਾ ਢਿੱਡ ਭਰੂਗਾ, ਤਾਂ ਫਿਰ ਮੇਰੀਆਂ ਭਰਜਾਈਆਂ, ਮੇਰੇ ਭਰਾ ਕੀ ਕਹਿਣਗੇ?
ਚੱਕਰ ਵੀ ਉਹਦੇ ਚੱਕਰ ਦੇ
ਕਿੰਨੀ ਕੁ ਇੱਜ਼ਤ ਹੋਊਗੀ? ਬਗਾਨੇ ਭਾਂਡੇ ਮਾਂਜਣ ਨਾਲੋਂ ਕਿਉਂ ਨਾ ਹੋਏ ਮੈਂ ਆਪਣੇ ਘਰ ਦੇ ਮਾਂਜ ਕੇ ਇੱਜ਼ਤ ਦੀ ਰੋਟੀ ਖਾਵਾਂ?
ਕਰ ਲੈਣਾ, ਲਾਈਕ।
ਕਿਉਂ ਨਾ ਹੋਵੇ ਮੈਂ ਆਪਣੇ ਬੱਚਿਆਂ ਦੇ ਨਾਲ ਰਹਾਂ?
ਕਿਹੜੇ ਏਰੀਏ ਤੋਂ ਦੇਖਦੇ?
ਇੱਕ ਪਤੀ ਆਪਣੀ ਪਤਨੀ ਤੇ ਹੱਥ ਚੁੱਕਣ ਤੋਂ ਪਹਿਲਾਂ 20 ਵਾਰੀ ਸੋਚ ਲਵੇ ਬੈਠ ਕੇ ਠੰਡਾ ਪਾਣੀ ਪੀ ਕੇ ਵੀ ਠੀਕ ਹੈ, ਹੱਥ ਤਾਂ ਚੁੱਕ ਲੂੰਗਾ, ਪਰ ਮੈਨੂੰ ਕਿਸੇ ਨੇ ਨਹੀਂ ਪੁੱਛਣਾ ਵੀ ਤੁਹਾਡੇ ਨਾਲ ਅੱਜ ਤੁਹਾਡਾ ਦਿਨ ਕਿੱਦਾਂ ਦਾ ਸੀ।
ਚੈਨਲ ਨੂੰ ਸਬਸਕ੍ਰਾਈਬ
ਕਿਸੇ ਨੇ ਨਹੀਂ ਪੁੱਛਣਾ ਵੀ ਤੁਸੀਂ ਵੇਲੇ ਨਾਲ ਘਰ ਆ ਜਾਇਆ ਕਰੋ। ਇਹ ਮੈਨੂੰ ਤਾਂ ਹੀ ਕਹਿੰਦੀ ਵੇਲੇ ਨਾਲ ਘਰ ਆ ਜਾਇਆ ਕਰੋ, ਇਹਦਾ ਕੱਲੀ ਦਾ ਜੀ ਨਹੀਂ ਲੱਗਦਾ ਤੇ ਇਹ ਕਰਦੀ ਆ। ਇਹ ਮੇਰੀ ਫਿਕਰ ਕਰਦੀ, ਤਾਂ ਹੀ ਕਹਿੰਦੀ ਵੇਲੇ ਨਾਲ ਘਰ ਆ ਜਾਓ ਕਿ ਕਵੇਲੇ ਐਵੇਂ ਰਾਹ ਗਲੀ ਕੋਈ ਸ਼ਰਾਬੀ ਕਬਾਬੀ ਗਲਤ ਕੁਛ ਕਰ ਨਾ ਦੇਵੇ। ਤਾਂ ਸੋਚੋ ਕਿ ਅਗਰ ਮੇਰੀ ਪਤਨੀ ਨੇ ਮੈਨੂੰ ਕੁਛ ਕਿਹਾ ਆ ਤਾਂ ਕਿਉਂ ਕਿਹਾ ਆ? ਸਹਿਣਸ਼ੀਲਤਾ ਨਾ ਹੋਣ ਕਰਕੇ ਪਤੀ ਝੱਟ ਦੇਣੀ ਜਿਹੜਾ ਆ, ਉਹ ਕੁੱਟਮਾਰ ਵੱਲ ਨੂੰ ਤੁਰਦਾ ਆ। ਸਹਿਣਸ਼ੀਲਤਾ ਨਾ ਹੋਣ ਕਰਕੇ ਪਤਨੀਆਂ ਝੱਟ ਦੇਣੀ ਮਹਿਲਾ ਕਮਿਸ਼ਨ 'ਚ ਚਲ ਜਾ, ਤਲਾਕ ਦੇ ਪੇਪਰ ਚੱਕ ਲਾ, ਪੇਕਿਆਂ ਦੇ ਚਲੇ ਜਾਂਦੀਆਂ। ਔਰ ਬਾਅਦ ਦੇ ਵਿੱਚ, ਪਾਸਟਰ ਜੀ, ਹੁਣ ਤਾਂ ਨਾ ਅਸੀਂ ਜਦੋਂ ਦੇ ਗਏ ਆ, ਸਾਡਾ ਡੈਡੀ ਵੀ ਸਾਡਾ ਤੇ ਕਰਨੋਂ ਹਟ ਗਿਆ। ਤੇ ਤਾਂ ਉਹ ਕਰਦਾ, ਪਰ ਕਿਹਨੂੰ ਕਿਹਨੂੰ ਕਰੇ? ਉਹਨਾਂ ਦੀਆਂ ਵੀ ਆਪਣੀਆਂ ਮਜਬੂਰੀਆਂ ਆ। ਇਸ ਲਈ ਸਹਿਣਸ਼ੀਲਤਾ ਦੇ ਵਿੱਚ ਰਹੋ ਔਰ ਇਹਨਾਂ ਚੀਜ਼ਾਂ ਤੋਂ, ਗਲਤ ਨਤੀਜਿਆਂ ਤੋਂ ਬਚਣ ਦੇ ਲਈ 2 ਮਿੰਟ ਦੇ ਲਈ ਸੋਚ ਜ਼ਰੂਰ ਲਿਆ ਕਰੋ ਔਰ ਇਹਨਾਂ 2 ਮਿੰਟਾਂ ਦੇ ਵਿੱਚ ਹੀ ਪਰਮੇਸ਼ਵਰ ਦਾ ਆਤਮਾ ਤੁਹਾਨੂੰ ਸਹੀ ਗਾਈਡ ਕਰੇਗਾ ਔਰ ਤੁਸੀਂ ਬਹੁਤ ਵੱਡੇ ਕਸ਼ਟ ਤੋਂ ਬਚ ਜਾਓਗੇ। ਸੋ ਪਰਮੇਸ਼ਵਰ ਦੀ ਕਿਰਪਾ ਹੁਣ ਤੋਂ ਹਮੇਸ਼ਾ ਹਮੇਸ਼ਾ ਤੀਕਰ ਪਰਮੇਸ਼ਵਰ ਦੇ ਚਾਹਣ ਵਾਲਿਆਂ ਦੇ ਉੱਤੇ ਬਣੀ ਰਹੇ। ਆਮੀਨ। ਪਹਿਲੇ ਜਦੋਂ ਲੜਾਈ ਹੁੰਦੀ ਸੀ ਘਰਾਂ ਦੇ ਵਿੱਚ, ਨੂੰਹ ਸੱਸ ਦੀ ਲੜਾਈ ਹੋ ਜਾਣੀ, ਤੀਵੀਂ ਆਦਮੀ ਦੀ ਲੜਾਈ ਹੋ ਜਾਣੀ, ਪਹਿਲਾਂ ਤਾਂ ਮਾਪਿਆਂ ਨੇ ਕੁੜੀਆਂ ਨੂੰ ਸਿਖਾਇਆ ਹੁੰਦਾ ਸੀਗਾ, ਭਾਈ ਹੁਣ ਤੂੰ ਚਲੇ ਗਈ ਆ ਤੇ ਚਲੇ ਗਈ ਆ, ਬਸ ਦਿਨੀ ਸੁਦੀ ਆਈਂ, ਰਾਜੀ ਬਾਜੀ ਆਈਂ, ਟੱਬਰ ਟੀਰ ਦੇ ਨਾਲ ਆਈਂ, ਰੁੱਸ ਕੇ ਨਾ ਆਵੀਂ। ਇੱਕ ਤਾਂ ਹੁਣ ਇਹ ਸਿੱਖਿਆ ਦੇਣੀ ਬੰਦ ਹੋ ਗਈ। ਫਿਰ ਜੇ ਕਿਤੇ ਬਾਹਲਾ ਹੀ ਵਿਚਾਰੀ ਦੇ ਸਿਰੋਂ ਪਾਣੀ ਲੰਘਦਾ ਸੀਗਾ ਤੇ ਉਹ ਚਿੱਠੀ ਲਿਖਦੀ ਸੀ, ਲੁਕੋ ਲੁਕੋ ਕੇ 2-3 ਦਿਨ ਚਿੱਠੀ ਲਿਖਣ ਨੂੰ ਲੱਗ ਜਾਣੇ, ਫਿਰ ਚਿੱਠੀ ਪਹੁੰਚਣ ਨੂੰ 10-15 ਦਿਨ ਲੱਗਣੇ। ਜਦੋਂ ਤੱਕ ਚਿੱਠੀ ਮਾਪਿਆਂ ਦੇ ਪਹੁੰਚਣੀ ਤੇ ਮਾਪਿਆਂ ਨੇ ਆਉਣ ਦਾ ਪ੍ਰੋਗਰਾਮ ਬਣਾਉਣਾ, ਓਨੇ ਚਿਰ ਨੂੰ ਘਰ ਵਿੱਚ ਘਿਓ ਖਿਚੜੀ ਇੱਕ ਹੋਏ ਹੁੰਦੇ। ਓਨੇ ਚਿਰ ਨੂੰ ਉਹ ਮਸਲਾ ਖਤਮ ਹੋ ਜਾਂਦਾ ਸੀ, ਲੜਾਈ ਮੁੱਕ ਜਾਂਦੀ ਸੀ ਓਨੇ ਚਿਰ ਨੂੰ। ਸਾਰੀਆਂ ਮਿਸਅੰਡਰਸਟੈਂਡਿੰਗਸ ਓਨੇ ਚਿਰ ਦੇ ਵਿੱਚ ਰੁੱਸਣਾ ਮਨਾਉਣਾ ਹੋ ਜਾਂਦਾ ਸੀਗਾ। ਅੱਜ ਅੰਦਰ ਕਿਸੇ ਨੇ ਕੁਛ ਕਿਹਾ, ਬਾਥਰੂਮ ਦੇ ਵਿੱਚ ਵੜ ਕੇ ਟੈਕਸਟ ਕਰੋ ਤੇ ਬੂਹਾ ਖੋਲੋ, ਬੈਲ ਵੱਜੀ ਤਾਂ ਭਰਾ ਬੂਹੇ ਤੇ ਹੁੰਦੇ ਆ, ਮਾਪੇ ਬੂਹੇ ਤੇ ਹੁੰਦੇ ਆ ਵੀ ਤੁਸੀਂ ਹੁੰਦੇ ਕੌਣ ਸਾਡੀ ਕੁੜੀ ਨੂੰ ਇਦਾਂ। ਇਸ ਲਈ ਸਬਰ ਹੀ ਕਰਨਾ ਪੈਂਦਾ ਸੀ।
ਤੁਸੀਂ ਪਾਸਟਰ ਦਿਓਲ ਜੀ ਦੀ ਇਹਨਾਂ ਗੱਲਾਂ ਨੂੰ ਸੁਣਿਆ ਹੈਗਾ। ਦੇਖੋ, ਸੱਚਮੁੱਚ ਹਨਾ, ਕਲਾਮ ਵੀ ਇਹੀ ਕਹਿੰਦਾ ਵਾ ਕਿ ਆਪਣੇ ਬੱਚਿਆਂ ਨੂੰ, ਆਪਣੇ ਪਰਿਵਾਰ ਨੂੰ ਤੁਸੀਂ ਟਾਈਮ ਦਿਓ, ਕਿਉਂਕਿ ਜਦੋਂ ਤੁਸੀਂ ਟਾਈਮ ਦਿੰਦੇ ਆ ਤਾਂ ਤਾਂ ਹੀ ਤੁਸੀਂ ਉਹਨਾਂ ਨੂੰ ਸਿਖਾ ਪਾਵਾਂਗੇ ਕੁਛ ਹਨਾ, ਪਰਮੇਸ਼ਵਰ ਦੇ ਆਗੂ ਬਣਾ ਪਾਵਾਂਗੇ ਉਹਨਾਂ ਨੂੰ। ਜਦੋਂ ਸਮਾਂ ਦਿੰਦੇ ਆ, ਪਰਿਵਾਰ ਨੂੰ ਸਮਾਂ ਦੇਣਾ ਬਹੁਤ ਜ਼ਰੂਰੀ। ਅੱਜ ਕੱਲ੍ਹ ਜ਼ਿਆਦਾਤਰ ਲੜਾਈ ਝਗੜੇ ਇਸੇ ਕਰਕੇ ਹੀ ਹੋ ਰਹੇ ਆ ਕਿ ਸਮਾਂ ਨਹੀਂ ਦੇ ਪਾ ਰਹੇ ਗੇ, ਨਾ ਮਾਤਾ ਦੇ ਪਾ ਰਹੀ ਆ, ਨਾ ਪਿਤਾ ਦੇ ਪਾ ਰਹੇ ਆ। ਲੇਕਿਨ ਜ਼ਰੂਰੀ ਆ ਕਿ ਦੋਨੋਂ ਹੀ, ਕਈ ਵਾਰੀ ਮਾਂ ਤਾਂ ਦੇ ਦਿੰਦੀ ਹੈ, ਲੇਕਿਨ ਪਿਓ ਕਈ ਵਾਰੀ ਨਹੀਂ ਦਿੰਦਾ ਹੈਗਾ ਗਾ। ਪਿਤਾ ਕਹਿ ਦਿੰਦਾ ਕਿ ਚਲੋ ਕੋਈ ਗੱਲ ਨਹੀਂ, ਮੈਂ ਥੱਕਿਆ ਟੁੱਟਿਆ ਹੈਗਾ, 2 ਮਿੰਟ ਖੇਡੋ ਤੇ ਬਸ ਸੋ ਜਾਓ। ਪਰ ਦੋਨਾਂ ਦੀ ਜ਼ਿੰਮੇਵਾਰੀ ਹੁੰਦੀ ਹੈ ਕਿ ਕੁਛ ਨਾ ਕੁਛ ਉਹਨਾਂ ਨੂੰ, ਬੱਚਿਆਂ ਨੂੰ ਸਿਖਾਉਂਦੇ ਰਹਿਣਾ, ਕਿਉਂਕਿ ਮਾਂ ਦੀ ਵੀ ਜ਼ਿੰਮੇਵਾਰੀ ਹੈਗੀ, ਮਾਂ ਵੀ ਸਿਖਾਉਂਦੀ ਹੈਗੀ ਹੈ, ਤੇ ਪਿਓ ਨੂੰ ਵੀ ਚਾਹੀਦਾ ਕਿ ਉਹ ਅੱਛੀਆਂ ਗੱਲਾਂ ਸਿੱਖ ਕੇ ਪਰਮੇਸ਼ਵਰ ਦੀ ਹਜ਼ੂਰੀ 'ਚੋਂ ਅੱਛੀਆਂ ਗੱਲਾਂ ਉਹਨਾਂ ਨੂੰ ਸਿਖਾ ਸਕੇ ਤੇ ਆਪਣੇ ਬੱਚਿਆਂ ਦੇ ਨਾਲ, ਆਪਣੇ ਪਰਿਵਾਰ ਦੇ ਨਾਲ ਸਮਾਂ ਬਤੀਤ ਕਰ ਸਕੇ ਤੇ ਇਕੱਠੇ ਪ੍ਰਾਰਥਨਾ ਜ਼ਰੂਰ ਕਰਨੀ ਚਾਹੀਦੀ ਹੈ ਆਪਣੀ ਫੈਮਿਲੀ ਨੂੰ ਨਾਲ ਲੈ ਕੇ। ਦੋਨੋਂ ਜਾਣਿਆਂ ਨੂੰ ਪ੍ਰਾਰਥਨਾ, ਬੱਚੇ ਨਾਲ ਬਿਠਾ ਕੇ ਪ੍ਰਾਰਥਨਾ ਕਰੋ ਤਾਂ ਕਿੱਦਾਂ ਨਹੀਂ ਤੁਹਾਡੇ ਬੰਧਨ ਟੁੱਟਦੇ। ਇਸ ਪ੍ਰਭੂ ਕੇ ਇਸ ਦਾਸੀ ਕੇ ਜਰੀਏ ਪ੍ਰਭੂ ਹਨਾ ਇਹਨੂੰ ਹੋਰ ਵੀ ਆਸ਼ੀਸ਼ ਦੇਵੇ ਤੇ ਔਰ ਤੁਹਾਨੂੰ ਵੀ ਕਲਾਮ ਵਿੱਚੋਂ ਪੜ੍ਹੇ ਜਾਣ ਇਹਨਾਂ ਵਚਨਾਂ ਦੇ ਰਾਹੀਂ ਤੁਹਾਨੂੰ ਬਰਕਤ ਆਸ਼ੀਸ਼ ਮਿਲੇ। ਮੇਰੇ ਚੈਨਲ ਦੇ ਨਵੇਂ ਹੋ ਤਾਂ ਸਬਸਕ੍ਰਾਈਬ ਕਰ ਲੈਣਾ, ਲਾਈਕ ਕਰ ਲੈਣਾ ਔਰ ਕਮੈਂਟ ਕਰ ਦੇਣਾ। ਸਭ ਕੋ ਜੈ ਮਸੀਹ ਕੀ ਮੇਰੀ ਤਰਫ ਸੇ।